ਇਸ ਨੇ ਡੋਰ ਨੇ ਕਈਆਂ ਦੀ ਜਾਨ ਲਿੱਤੀ ਤੇ ਕਈਆਂ ਦੀ ਜ਼ਿੰਦਗੀ ਖਰਾਬ ਕੀਤੀ। ਬਾਈਕਾਂ ਤੇ ਹੁੰਦੇ ਨੇ, ਰੋਡਾਂ ਤੇ ਹੁੰਦੇ ਨੇ। ਜਿਹੜੀ ਕਿ ਇਹ ਡੋਰ ਹੈ, ਬੈਨ ਹੈ। ਦੁਕਾਨਦਾਰਾਂ ਤੋਂ ਵੀ ਬਚਣ ਵਾਸਤੇ ਇੱਕ ਦਿਮਾਗ ਲਾਇਆ ਗਿਆ, ਜਿਹੜੀ ਕਿ ਧਾਗੇ ਦੀ ਡੋਰ ਹੈ, ਉਹ ਵੀ ਗੱਟੂ ਤੇ ਲਪਟਾਈ ਗਈ। ਕੱਲਾ ਪੇਰੈਂਟਸ ਦਾ ਧਿਆਨ ਦੇਣ ਦਾ ਮਕਸਦ ਨਹੀਂ ਹੁੰਦਾ, ਉਹਨਾਂ ਲੋਕਾਂ ਨੂੰ ਵੀ ਸ਼ਰਮ ਚਾਹੀਦੀ ਹੈ ਜਿਹੜੇ ਚੰਦ ਪੈਸਿਆਂ ਲਈ ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਨੇ। ਜਿਹੜੀ ਚੀਜ਼ ਬੈਨ ਹੋ ਜਾਂਦੀ ਹੈ ਤੇ ਸ਼ਰੇਆਮ ਕਿਉਂ ਵਿਕਦੀ ਹੈ? ਇੱਕ ਬੰਦਾ ਫੜਿਆ ਜਾਏਗਾ, ਕਿੰਨੇ ਲੋਕ ਡੋਰਾ ਵੇਚ ਰਹੇ ਨੇ, ਕਿਹਨੂੰ ਕਿਹਨੂੰ ਪ੍ਰਸ਼ਾਸਨ ਫੜੇਗਾ? ਚਿੱਟਾ ਬੰਦ ਹੋ ਗਿਆ? ਨਿਤਿਨ ਜੀ, ਤੁਸੀਂ ਮੇਰੀ ਗੱਲ ਦਾ ਜਵਾਬ ਦਿਓ, ਚਿੱਟਾ ਬੰਦ ਹੋ ਗਿਆ? ਪੈਸਿਆਂ ਦੇ ਲਾਲਚ ਦੇ ਵਿੱਚ ਥਾਂ ਥਾਂ ਦੇ ਵਿੱਚ ਸਪਲਾਈ ਦੇ ਰਹੇ ਨੇ, ਉਹਨਾਂ ਨੂੰ ਕੌਣ ਫੜੇਗਾ?
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਤਾਂ ਪਹੁੰਚਿਆ Ludhiana ਦੇ ਵਿੱਚ ਸਮਾਜ ਸੇਵਕਾਂ ਕੋਲ, ਜਿਨ੍ਹਾਂ ਵੱਲੋਂ ਜਿਹੜਾ ਹੈ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਉਹਨਾਂ ਵੱਲੋਂ ਇੱਕ ਮੁਹਿੰਮ ਜਿਹੜੀ ਹੈ ਕੱਢੀ ਜਾ ਰਹੀ। ਸੋ ਗੱਲਬਾਤ ਕਰ ਲੈਂਦੇ ਹਾਂ, ਪਹਿਲਾਂ ਜਾਣ ਲੈਂਦੇ ਹਾਂ, ਕਿਉਂਕਿ ਲੋਹੜੀ ਦਾ ਤਿਉਹਾਰ ਜਿਹੜਾ ਨਜ਼ਦੀਕ ਆ ਚੁੱਕਿਆ। ਸੋ 13 ਤਰੀਕ, 14 ਤਰੀਕ ਜਿਹੜਾ ਪਤੰਗਾਂ ਦਾ ਜਿਹੜਾ ਦਿਨ ਹੁੰਦਾ ਹੈ। ਸੋ ਲੋਕ ਜਿਹੜੇ ਨੇ ਉਹ ਸਤਰਕ ਨਹੀਂ ਰਹਿੰਦੇ, ਕਿਉਂਕਿ ਲੋਕਾਂ ਵੱਲੋਂ ਜਿਹੜਾ ਹੈ ਡੋਰ ਦੀ ਜਿਹੜੀ ਹੈ China ਡੋਰ, ਜਿਹਨੂੰ ਕਹਿ ਸਕਦੇ ਹਾਂ ਆਪਾਂ ਜਾਨਲੇਵਾ ਡੋਰ ਜਿਹੜੀ ਹੈ ਉਹ ਖਰੀਦੀ ਜਾਂਦੀ ਹੈ। ਉਸ ਤੋਂ ਬਾਅਦ ਉਹੀ ਡੋਰ ਜਿਹੜੀ ਹੈ ਜਾਨਲੇਵਾ ਬਣ ਜਾਂਦੀ। ਸੋ ਗੱਲਬਾਤ ਕਰ ਲੈਂਦੇ ਹਾਂ, ਰੋਹਿਤ ਜੀ ਸਾਡੇ ਨਾਲ ਮੌਜੂਦ ਨੇ, ਸਮਾਜ ਸੇਵੀ। ਸੋ ਗੱਲ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਸਰ।
ਪਹਿਲਾਂ ਤਾਂ ਨਿਤਿਨ ਜੀ ਤੇ ਤੁਹਾਨੂੰ ਤੇ ਤੁਹਾਡੇ ਕੈਮਰਾਮੈਨ ਜੀ ਨੂੰ ਮੇਰੇ ਵੱਲੋਂ ਨਮਸਕਾਰ। Ludhiana Live ਦੇ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਹੜੇ ਜਾਗਰੂਕਤਾ ਕਰਦੇ ਨੇ। ਨਿਤਿਨ ਜੀ, ਇਹ ਡੋਰ ਨਹੀਂ ਹੈ, ਇਸ ਨੇ ਡੋਰ ਨੇ ਕਈਆਂ ਦੀ ਜਾਨ ਲਿੱਤੀ ਤੇ ਕਈਆਂ ਦੀ ਜ਼ਿੰਦਗੀ ਖਰਾਬ ਕੀਤੀ। ਇੱਕ ਕਤਲ ਹੁੰਦਾ ਹੈ ਜਿਹੜਾ ਓਹਲੇ 'ਚ, ਇਹ ਕਤਲ ਸ਼ਰੇਆਮ ਹੁੰਦੇ ਨੇ, ਬਾਈਕਾਂ ਤੇ ਹੁੰਦੇ ਨੇ, ਰੋਡਾਂ ਤੇ ਹੁੰਦੇ ਨੇ। ਜਿਹੜੀ ਕਿ ਇਹ ਡੋਰ ਹੈ, ਬੈਨ ਹੈ। ਪਰ ਮੈਂ ਨਿਤਿਨ ਜੀ ਤੁਹਾਨੂੰ ਪੁੱਛਣਾ ਚਾਹਾਂਗਾ, ਜਿਹੜੀਆਂ ਚੀਜ਼ਾਂ ਬੈਨ ਹੁੰਦੀਆਂ ਉਹੀ ਲੁਧਿਆਣੇ 'ਚ ਕਿਉਂ ਹੁੰਦੀਆਂ? ਅੱਜ ਦੇ ਟਾਈਮ ਦੇ ਵਿੱਚ ਜਿਹੜੇ ਕਿ ਦੁਕਾਨਦਾਰਾਂ ਤੋਂ ਵੀ ਬਚਣ ਵਾਸਤੇ ਇੱਕ ਦਿਮਾਗ ਲਾਇਆ ਗਿਆ, ਜਿਹੜੀ ਕਿ ਧਾਗੇ ਦੀ ਡੋਰ ਹੈ ਉਹ ਵੀ ਗੱਟੂ ਤੇ ਲਪਟਾਈ ਗਈ, ਕਿ ਜਿਸ ਟਾਈਮ ਕਿ ਕਿਸੇ ਤਰੀਕੇ ਨਾਲ ਡੋਰ ਲਿਜਾਂਦਾ ਕੋਈ ਬੰਦਾ, ਉਸ ਨੂੰ ਇਹ ਨਾ ਲੱਗੇ ਕਿ ਇਹ ਧਾਗੇ ਦੀ ਡੋਰ ਹੈ ਜਾਂ China ਦੀ ਡੋਰ ਹੈ। ਦੂਸਰੀ ਗੱਲ, ਇਸ ਚੀਜ਼ ਨੂੰ ਬੈਨ ਹੋਏ ਨੂੰ ਘੱਟੋ ਘੱਟ 4 ਸਾਲ ਹੋ ਗਏ। ਅਸੀਂ ਹਰ ਲੋਹੜੀ ਤੇ ਇਹੀ ਚੀਜ਼ ਸੋਚਦੇ ਹਾਂ, ਐਤਕੀ China ਡੋਰ ਨਹੀਂ ਆਏਗੀ, ਐਤਕੀ ਕਿਸੇ ਦੀ ਜਾਨ ਨਹੀਂ ਜਾਏਗੀ, ਐਤਕੀ ਕਿਸੇ ਬੱਚੇ ਦਾ ਨੁਕਸਾਨ ਨਹੀਂ ਹੋਏਗਾ। ਪਰ ਜਿੱਦਾਂ ਜਿੱਦਾਂ ਲੋਹੜੀ ਆਂਦੀ ਹੈ ਤੇ ਦੇਖਣ ਨੂੰ ਫਿਰ ਉਹੀ China ਡੋਰ ਜਿਹੜੀ ਸਾਨੂੰ ਦੇਖਣ ਨੂੰ ਮਿਲਦੀ ਹੈ।
ਕਿਉਂ ਦੇਖਣ ਨੂੰ ਮਿਲਦੀ China ਡੋਰ? ਹਾਲਾਂਕਿ ਕਿਹਾ ਜਾਂਦਾ ਹੈ ਕਿ China ਡੋਰ, ਪ੍ਰਸ਼ਾਸਨ ਵੱਲੋਂ ਵੀ ਜਿਹੜਾ ਕਿਹਾ ਗਿਆ ਕਿ China ਡੋਰ ਵੇਚਣਾ ਵੀ ਜਿਹੜਾ ਗਲਤ ਹੈ ਤੇ ਖਰੀਦਣਾ ਵੀ ਗਲਤ ਹੈ, ਫਿਰ ਵੀ China ਡੋਰ ਹੀ ਬੱਚੇ ਯੂਜ਼ ਕਰਦੇ ਨੇ। ਕਿਉਂ ਕਰਦੇ ਨੇ? ਕੀ ਗੱਲ, ਪੇਰੈਂਟਸ ਧਿਆਨ ਨਹੀਂ ਦਿੰਦੇ?
ਪੇਰੈਂਟਸ ਧਿਆਨ ਦਿੰਦੇ ਨੇ, ਪੇਰੈਂਟਸ ਧਿਆਨ ਦਿੰਦੇ ਨੇ ਨਿਤਿਨ ਜੀ। ਕੱਲਾ ਪੇਰੈਂਟਸ ਦਾ ਧਿਆਨ ਦੇਣ ਦਾ ਮਕਸਦ ਨਹੀਂ ਹੁੰਦਾ, ਉਹਨਾਂ ਲੋਕਾਂ ਨੂੰ ਵੀ ਸ਼ਰਮ ਚਾਹੀਦੀ ਹੈ ਜਿਹੜੇ ਚੰਦ ਪੈਸਿਆਂ ਲਈ ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਨੇ। ਨਿਤਿਨ ਜੀ, ਇੱਕ ਪੈਸਾ ਹੀ ਲੋਕਾਂ ਲਈ ਐਸੀ ਅਹਿਮੀਅਤ ਬਣ ਗਈ ਹੈ, ਆਪਦਾ ਘਰ ਚੱਲੇ, ਦੂਜਾ ਮਰਦਾ ਮਰੇ। ਪਰ ਮੈਂ ਉਹਨਾਂ ਸਾਰੇ ਪਰਿਵਾਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਚੀਜ਼ ਦਾ ਬੈਨ ਜਿਹੜੀ ਸਰਕਾਰਾਂ ਵੱਲੋਂ ਕੀਤੀਆਂ ਗਈਆਂ ਤੇ ਉਹ ਚੀਜ਼ ਵੱਲ ਆਪਾਂ ਧਿਆਨ ਨਾ ਦਈਏ। ਇੱਕ ਪਾਸੇ ਆਪਾਂ China ਨੂੰ ਬਾਈਕਾਟ ਕਰਨ ਦੀ ਗੱਲ ਕਰਦੇ ਹਾਂ ਤੇ ਦੂਜੇ ਪਾਸੇ ਆਪਾਂ China ਦੀਆਂ ਚੀਜ਼ਾਂ ਖਰੀਦ ਖਰੀਦ ਕੇ China ਨੂੰ ਤਾਕਤਵਰ ਕਰਦੇ ਹਾਂ ਤੇ ਆਪਣੇ ਇੰਡੀਆ ਨੂੰ ਕਮਜ਼ੋਰ ਕਰਦੇ ਹਾਂ। ਇਹ ਚੀਜ਼ ਦੇ ਨਾਲ ਕਈਆਂ ਦੀ ਜਾਨ ਗਈ, ਕਈਆਂ ਦੇ ਪੁੱਤਾਂ ਦੇ ਅੱਖਾਂ ਗਈਆਂ, ਕਈਆਂ ਦਾ ਸਰੀਰ ਦਾ ਅੰਗ ਗਿਆ। ਪਰ ਇਹ ਚੀਜ਼ ਬਾਰ-ਬਾਰ ਫਿਰ ਲੁਧਿਆਣੇ ਦੇ ਵਿੱਚ ਸੁਣਨ ਨੂੰ ਮਿਲਦੀ ਹੈ, ਮਗਰ ਸੰਕਰਾਂਤੀ ਦੀ ਤੇ ਲੋਹੜੀ ਤੇ ਬੇਧੜਕ ਵਿਕਦੀ ਹੈ। ਤੇ ਹੁਣ ਵੀ ਤੁਹਾਨੂੰ ਦਿਖਾਵਾਂਗਾ, ਇੱਥੇ ਕਈ ਡੋਰਾਂ ਜਿਹੜੀਆਂ ਜਦੋਂ ਪਤੰਗ ਕੱਟਦਾ ਹੈ ਜਾਂ ਪਤੰਗ ਜਿੱਦਾਂ ਮਰਜ਼ੀ ਜੋ ਵੀ ਹੈ, ਉਸ ਤੋਂ ਬਾਅਦ ਪਤੰਗ ਤੋੜ ਕੇ ਲੈ ਦਿੱਤਾ ਜਾਂਦਾ ਹੈ ਤੇ ਡੋਰ ਉੱਥੇ ਛੱਡ ਦਿੱਤੀ ਜਾਂਦੀ ਹੈ, ਜਿਸ ਕਰਕੇ ਇਹ ਡੋਰ ਟੁੱਟਦੀ ਵੀ ਨਹੀਂ, ਉਹ ਲੰਬੀ ਹੋ ਜਾਂਦੀ ਹੈ ਤੇ ਬੰਦੇ ਦਾ ਅੰਗ ਚਲਾ ਜਾਂਦਾ ਹੈ।
ਬੇਸ਼ੁਮਾਰ ਲੋਕਾਂ ਵੱਲੋਂ ਜਿਹੜਾ ਹਮੇਸ਼ਾ ਜਦੋਂ ਪਤੰਗਾਂ ਖਰੀਦੀਆਂ ਜਾਂਦੀਆਂ, ਉਸ ਤੋਂ ਬਾਅਦ ਡੋਰ ਜਿਹੜਾ ਯੂਜ਼ ਕੀਤਾ ਜਾਂਦਾ, ਕੀ ਲੱਗਦਾ ਜਿਹੜੇ ਲੋਕ ਕੱਟੂ ਖਰੀਦ ਲੈਂਦੇ, ਜਿਹੜੇ ਲੋਕ ਇਹ China ਡੋਰ ਖਰੀਦ ਲੈਂਦੇ, ਉਹਨਾਂ ਦੇ ਉੱਤੇ ਕਿੱਦਾਂ ਕਾਰਵਾਈ ਕੀਤੀ ਜਾਊਗੀ? ਤੁਹਾਡੇ ਵੱਲੋਂ ਕਿੱਦਾਂ ਅਵੇਅਰ ਕੀਤਾ ਜਾਊਗਾ ਲੋਕਾਂ ਨੂੰ?
ਨਿਤਿਨ ਜੀ, ਮੈਂ ਤੁਹਾਨੂੰ ਉਹੀ ਗੱਲ ਦੱਸਣਾ ਚਾਹੁੰਦਾ ਵਾਂ, ਜਿਹੜੀ ਚੀਜ਼ ਬੈਨ ਹੋ ਜਾਂਦੀ ਹੈ ਤੇ ਸ਼ਰੇਆਮ ਕਿਉਂ ਵਿਕਦੀ ਹੈ? ਅਸੀਂ ਸਮਝਾ ਸਕਦੇ ਹਾਂ, ਅਸੀਂ ਸਮਝਾ ਸਕਦੇ ਹਾਂ, ਅਸੀਂ ਹੱਥ ਜੋੜ ਸਕਦੇ ਹਾਂ, ਪਰ ਸਾਡੇ ਕੋਲੋਂ ਜੇ ਪ੍ਰਸ਼ਾਸਨ ਸਾਨੂੰ ਇੰਨੀ ਹਿੰਮਤ ਦੇ ਦੇਵੇ ਕਿ China ਡੋਰ ਬਣਨੀ ਨਹੀਂ ਚਾਹੀਦੀ ਜਾਂ ਚਿੱਟਾ ਬਣਨਾ ਨਹੀਂ ਚਾਹੀਦਾ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਹਿੱਕ ਦੇ ਜ਼ੋਰ ਤੇ ਤੁਹਾਨੂੰ ਦਿਖਾਵਾਂਗੇ ਕਿ ਕਿੱਦਾਂ ਸੇਵਾ ਹੁੰਦੀ ਹੈ, ਕਿੱਦਾਂ ਕਿੱਦਾਂ ਜਿਹੜੀਆਂ ਚੀਜ਼ਾਂ ਇੱਥੇ ਐਂਟਰ ਨਹੀਂ ਹੋਣ ਦੇਵਾਂਗੇ। ਤੁਹਾਡੇ ਸਾਹਮਣੇ ਹੱਥ ਇਹ ਕਾਤਲ ਡੋਰ ਜਿਹੜੀ ਹੈ, ਇਸ ਚੀਜ਼ ਨੂੰ ਇਸ ਤਰੀਕੇ ਨਾਲ ਬੰਦ ਕਰਕੇ ਦਿਖਾਵਾਂਗੇ। ਪਰ ਪਾਵਰਾਂ ਜਿਹੜੀਆਂ ਸਰਕਾਰਾਂ ਕੋਲ ਤੇ ਪ੍ਰਸ਼ਾਸਨ ਕੋਲ ਹੁੰਦੀ ਹੈ, ਸਾਡੇ ਸਮਾਜ ਸੇਵੀਆਂ ਕੋਲ ਸਿਰਫ ਹੱਥ ਜੋੜਨ ਦੀ ਹਿੰਮਤ ਹੁੰਦੀ ਹੈ।
ਨਹੀਂ, ਪਰ ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਜਿੱਥੇ ਵੀ China ਡੋਰ ਵਿਕਦਾ, ਜਿੱਥੇ ਵੀ ਪਤਾ ਲੱਗਦਾ, ਤੁਸੀਂ ਪ੍ਰਸ਼ਾਸਨ ਨੂੰ ਦਿਓ ਇਨਫੋਰਮੇਸ਼ਨ ਦਿਓ, ਉਹਨਾਂ ਨੂੰ ਪਤਾ ਲੱਗੂਗਾ, ਉਸ ਤੋਂ ਬਾਅਦ ਉਹ ਬੰਦ ਕੀਤਾ ਜਾਊਗਾ।
ਤੇ ਵੀਰ ਜੀ, ਪ੍ਰਸ਼ਾਸਨ ਨੂੰ ਦੱਸਿਆ ਜਾਏਗਾ, ਡੋਰ ਫੜੀ ਜਾਏਗੀ, ਬੰਦ ਕੀਤੀ ਜਾਏਗੀ, ਤੁਹਾਡੀ ਗੱਲ ਸਹਿਮਤ ਆ। ਇੱਕ ਬੰਦਾ ਫੜਿਆ ਜਾਏਗਾ, ਕਿੰਨੇ ਲੋਕ ਡੋਰਾ ਵੇਚ ਰਹੇ ਨੇ, ਕਿਹਨੂੰ ਕਿਹਨੂੰ ਪ੍ਰਸ਼ਾਸਨ ਫੜੇਗਾ? ਜੇ ਡੋਰਾ ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ ਪਤਾ ਹੈ, ਬੱਚਿਆਂ ਦੇ ਸਕੂਲ ਦੇ ਬੈਗਾਂ ਦੇ ਵਿੱਚ ਪਾ ਪਾ ਕੇ ਬੱਚਿਆਂ ਦੇ ਥਰੂ ਸਪਲਾਈ ਕਰਾਈਆਂ ਜਾ ਰਹੀਆਂ ਡੋਰਾਂ, ਤੁਹਾਨੂੰ ਕਈ ਫੜਾ ਦਾਂਗਾ ਮੈਂ। ਪਰ ਉਹੀ ਗੱਲ ਹੈ, ਦੁਸ਼ਮਣੀਆਂ ਲੈਣ ਨੂੰ ਸਿਰਫ ਅਸੀਂ ਰਹਿ ਗਏ ਹਾਂ। ਠੀਕ ਹੈ, ਮੁੜ ਕੇ ਭਰਾਵਾ ਅਸੀਂ ਵੀ, ਮੈਂ ਵੀ ਦੋ ਬੱਚਿਆਂ ਦਾ ਪਿਓ ਆ, ਮੈਂ ਵੀ ਆਪਣਾ ਘਰ ਚਲਾਉਣਾ, ਪਾਲਣਾ, ਆਪਣੇ ਬੱਚਿਆਂ ਨੂੰ ਪਾਲਣਾ ਹੈ। ਮੁੜ ਕੇ ਤੁਹਾਡੇ ਰੋਹਿਤ ਅਰੋੜਾ ਸਮਾਜ ਸੇਵੀ ਕਿੱਥੇ ਨਾ ਕਿੱਥੇ ਹੱਥ ਪੈਰ ਵਢਾ ਕੇ ਬੈਠੇ ਹੋਣਗੇ।
ਕੀ ਲੱਗਦਾ ਇਹ ਡੋਰ ਕਿੱਥੋਂ ਆਂਦੀ ਹੈ, ਕਿੱਦਾਂ ਆਂਦੀ ਹੈ? ਕੀ ਗੱਲ ਚੈਕਿੰਗ ਨਹੀਂ ਹੁੰਦੀ? ਕਾਫੀ ਟੋਲ ਪਲਾਜ਼ੇ ਉੱਤੇ ਪ੍ਰਸ਼ਾਸਨ ਲੱਗਾ ਹੁੰਦਾ, ਨਾਕੇ ਕਈ ਲੱਗੇ ਹੁੰਦੇ, ਕੀ ਗੱਲ ਚੈਕਿੰਗ ਨਹੀਂ ਹੁੰਦੀ?
ਭਾਜੀ, ਚਿੱਟਾ ਬੰਦ ਹੋ ਗਿਆ, ਚਿੱਟਾ ਬੰਦ ਹੋ ਗਿਆ। ਨਿਤਿਨ ਜੀ, ਤੁਸੀਂ ਮੇਰੀ ਗੱਲ ਦਾ ਜਵਾਬ ਦਿਓ, ਚਿੱਟਾ ਬੰਦ ਹੋ ਗਿਆ? ਜੇ ਚੀਜ਼ਾਂ ਫਿਰ ਉਹੀ ਰਣਜੀਤ ਬਾਵੇ ਦੀ ਗੱਲ ਚੱਲ ਪਏਗੀ, ਪਰਚਾ ਨਾ ਦਰਜ ਹੋ ਜਾਏ, ਡਰ ਲੱਗਦਾ ਹੈ। ਕਹਿੰਦੇ ਸੀ ਜੇ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਈਓ ਤਾਂ ਸ਼ਰੇਆਮ ਵਿਕਦਾ। ਵੀਰ ਜੀ, ਹੁਣ ਉਹਦੇ ਵਿੱਚ ਹੀ ਲਾ ਲਓ, ਜਦੋਂ ਸਰਕਾਰਾਂ ਇਸ ਚੀਜ਼ ਵੱਲ ਧਿਆਨ ਹੀ ਨਹੀਂ ਦੇ ਰਹੀਆਂ, ਤਾਈਓ ਤੇ ਇਹ ਚੀਜ਼ ਆ ਰਹੀ ਹੈ। ਇਸ ਚੀਜ਼ ਵੱਲ ਸਖਤਾਈ ਵਰਤੀ ਜਾਵੇ। ਇਸ ਚੀਜ਼ ਦੇ ਨਾਲ ਮੈਂ ਇਹ ਨਹੀਂ ਕਹਿੰਦਾ ਕਿ ਪੁਲਿਸ ਦਾ ਹੀ ਰੋਲ ਹੈ, ਸਰਕਾਰਾਂ ਦਾ ਹੀ ਰੋਲ ਹੈ, ਆਪਣਾ ਵੀ ਇਹ ਰੋਲ ਬਣਦਾ। ਜੇ ਆਪਾਂ ਕਿਸੇ ਨੂੰ ਦੇਖਦੇ ਹਾਂ ਕੰਮ ਕਰਦੇ ਹੋਏ ਤੇ ਆਪਣਾ ਫਰਜ਼ ਬਣਦਾ ਹੈ ਔਨ the spot ਚੋਰੀ ਦਾ ਨਹੀਂ ਪੁਲਿਸ ਨੂੰ ਫੋਨ ਕਰੀਏ। ਇਸ ਚੀਜ਼ ਦਾ ਮੈਂ ਵੀ ਤੁਹਾਨੂੰ ਵਾਅਦਾ ਕਰਦਾ, ਪੁਲਿਸ ਨਾਮ ਨਹੀਂ ਲਏਗੀ। ਇਸ ਚੀਜ਼ ਦੇ ਬਾਰੇ ਪੁਲਿਸ ਨੂੰ ਫੋਨ ਕਰੀਏ, ਪੁਲਿਸ ਆ ਕੇ ਆਪਣੀ ਕਾਰਵਾਈ ਕਰੇਗੀ।
ਪਰ ਇੱਕ ਨਹੀਂ, ਦੋ ਨਹੀਂ, ਛੋਟਾ ਬੰਦਾ ਤਾਂ ਮਰੇਗਾ, ਜਿਹੜੇ ਵੱਡੇ ਮਗਰਮੱਛ ਹੈ, ਜਿਹੜੇ ਪੈਸਿਆਂ ਦੇ ਲਾਲਚ ਦੇ ਵਿੱਚ ਥਾਂ ਥਾਂ ਦੇ ਵਿੱਚ ਸਪਲਾਈ ਦੇ ਰਹੇ ਨੇ, ਉਹਨਾਂ ਨੂੰ ਕੌਣ ਫੜੇਗਾ? ਛੋਟਾ ਬੰਦਾ ਤਾਂ ਫੜਿਆ ਜਾਂਦਾ, ਵੱਡੇ ਨਹੀਂ ਫੜੇ ਜਾਂਦੇ।
ਲੋਕਾਂ ਨੂੰ ਕਿੱਦਾਂ ਅਵੇਅਰ ਕਰੋਗੇ ਹੁਣ ਕਿ ਲੋਕ ਇਹ ਡੋਰ ਨਾ ਖਰੀਦਣ, ਕਿਉਂਕਿ ਇਹ ਕਾਤਲ ਡੋਰ ਹੈ, ਇਹਨੂੰ ਖਰੀਦਣਾ ਗਲਤ ਹੈ?
ਭਾਜੀ, ਹੱਥ ਹੀ ਜੋੜ ਸਕਦੇ ਆ ਤੁਹਾਨੂੰ ਸਾਰਿਆਂ ਨੂੰ। ਮੈਂ Ludhiana ਵਾਸੀਆਂ ਨੂੰ, ਜਿੱਥੇ ਜਿੱਥੇ ਤੱਕ ਮੇਰੀ ਆਵਾਜ਼ ਪਹੁੰਚ ਰਹੀ ਹੈ, ਤੁਹਾਡੇ ਰੋਹਿਤ ਅਰੋੜਾ ਜੀ ਵੱਲੋਂ, ਰਾਹੁਲ ਜੀ ਵੱਲੋਂ ਤੇ ਰੋਹਿਤ ਵੀਰ ਜੀ ਵੱਲੋਂ ਮੈਂ ਤਾਂ ਇਹੀ ਇੱਕ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਚੰਨ ਸ਼ੌਕ ਲਈ ਅਸੀਂ ਕਿਸੇ ਦੇ ਪੁੱਤ ਦੀ ਜਾਂ ਕਿਸੇ ਦੀ ਜਾਨ ਲੈਣ ਦੇ ਅਧਿਕਾਰ ਨਹੀਂ ਹੈਗਾ ਸਾਨੂੰ। ਆਪਣੇ ਸ਼ੌਕ ਪੂਰੇ ਕਰਨ ਲਈ ਅਸੀਂ ਕਿਸੇ ਦੇ ਬੱਚੇ ਦੇ ਅੰਗ ਦਾ ਨੁਕਸਾਨ ਕਰ ਦਈਏ, ਇਹ ਸਾਨੂੰ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਉਸ ਡੋਰ ਦੇ ਨਾਲ ਆਪਣੇ ਬੱਚੇ ਦੀ ਵੀ ਜਾਨ ਜਾ ਸਕਦੀ ਹੈ।
ਬਿਲਕੁਲ, ਕੀ ਲੱਗਦਾ, ਥੋੜਾ ਸਮਾਂ ਹੀ ਰਹਿ ਗਿਆ, ਹੁਣ ਤਿਉਹਾਰ ਆਉਣ ਲੱਗੇ ਆ, ਠੀਕ ਹੈ, ਲੋਹੜੀ ਮਕਰ ਸੰਕ੍ਰਾਂਤੀ ਆਉਣ ਲੱਗੀ ਹੈ, ਸੋ ਕੱਲ ਤੋਂ ਤਿਉਹਾਰ ਜਿਹੜਾ ਚੜ੍ਹ ਜੂਗਾ, 1 ਤਰੀਕ ਹੈ ਤੋਂ, ਸੋ ਉਸ ਤੋਂ ਬਾਅਦ 13 ਜਾਂ 14 ਤਰੀਕ ਦੇ ਵਿੱਚ ਜਿਹੜਾ ਤਿਉਹਾਰ ਆਉਂਦਾ, ਕੀ ਲੱਗਦਾ 13 14 ਦਿਨਾਂ ਦੇ ਵਿੱਚ ਲੋਕਾਂ ਵੱਲੋਂ ਪਤੰਗ ਖਰੀਦੀ ਜਾਂਦੀ, ਲੋਕਾਂ ਵੱਲੋਂ ਡੋਰ ਖਰੀਦਾ ਜਾਂਦਾ, ਲੋਕ ਕਿੱਦਾਂ ਅਵੇਅਰ ਹੋਣਗੇ, ਲੋਕਾਂ ਨੂੰ ਕਿੱਦਾਂ ਪਤਾ ਲੱਗੂਗਾ ਵੀ ਇਹ ਗਲਤ ਹੈ? ਕਿਉਂਕਿ ਕਾਫੀ ਦਿਨਾਂ ਤੋਂ ਪ੍ਰਸ਼ਾਸਨ ਵੀ ਗੁਹਾਰ ਲਗਾ ਰਿਹਾ, ਪ੍ਰਸ਼ਾਸਨ ਵੱਲੋਂ ਅਵੇਅਰ ਕੀਤਾ ਜਾਂਦਾ, ਤੁਹਾਡੇ ਵੱਲੋਂ ਕੀ ਕੀਤਾ ਜਾਊਗਾ?
ਮੈਂ ਤਾਂ ਇਹੀ ਕਿਹਾ ਜਾਵਾਂਗਾ ਜੀ, ਹੱਥ ਜੋੜ ਕੇ ਸਾਰਿਆਂ ਨੂੰ, ਪਰਿਵਾਰਾਂ ਨੂੰ ਬੇਨਤੀ ਹੈ, ਹੱਥ ਜੋੜ ਕੇ ਆਪਣੇ ਬੱਚਿਆਂ ਨੂੰ ਇਦਾਂ ਦੀ ਕਾਤਲ ਡੋਰ ਤੋਂ ਬਚਾਓ। ਦੂਸਰੇ ਪਰਿਵਾਰ ਦੀ ਵੀ ਇੱਜ਼ਤ ਤੇ ਦੂਸਰੇ ਪਰਿਵਾਰ ਦੀ ਵੀ ਜ਼ਿੰਦਗੀ ਜਿਹੜੀ ਹੈ, ਉਹ ਤੁਹਾਡੇ ਲੋਕਾਂ ਦੇ ਹੱਥ ਦੇ ਵਿੱਚ ਹੈ। ਆਪਾਂ ਇੱਕ ਦੂਜੇ ਦਾ ਪਰਿਵਾਰ ਆ, ਅਸੀਂ ਪੰਜਾਬ ਦੇ, ਅਸੀਂ ਇੰਡੀਆ ਦੇ ਵਾਸੀ ਆ, ਅਸੀਂ ਇੱਕ ਦੂਜੇ ਦੇ ਭੈਣ ਭਰਾ ਵਾਂ। ਸਾਨੂੰ ਹੱਥ ਜੋੜ ਕੇ ਤੁਹਾਡੇ ਸਾਰਿਆਂ ਨੂੰ ਇੱਕ ਹੀ ਬੇਨਤੀ ਕਰਨਾ ਚਾਹਾਂਗਾ ਕਿ China ਦੀ ਡੋਰ ਤੋਂ ਬਚਾਅ ਰੱਖੋ। ਧਾਗੇ ਦੀ ਡੋਰ ਨਾਲ ਜੇ ਪਤੰਗ ਉਡਾਉਣੇ ਆ ਉਡਾਓ, ਪਰ ਉਸ ਚੀਜ਼ ਦਾ ਵੀ ਧਿਆਨ ਰੱਖੋ, ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖੋ, ਇਸ China ਦੇ ਡੋਰ ਨੂੰ ਬਾਈਕਾਟ ਕਰੋ।
ਜਿਹੜੇ ਲੋਕ ਡੋਰ ਵੇਚਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਮਾਰਕੀਟ ਦੇ ਵਿੱਚ, ਪਤੰਗ ਮਾਰਕੀਟ ਦੇ ਵਿੱਚ ਕਈ ਲੋਕ ਜਿਹੜਾ ਡੋਰ ਵੇਚਦੇ ਨੇ, ਉਹਨਾਂ ਬਾਰੇ ਕੀ ਕਹਿਣਾ?
ਮੈਂ ਉਹਨਾਂ ਨੂੰ ਵੀ ਇੱਕ ਗੱਲ ਕਹਿਣਾ ਚਾਹਾਂਗਾ, ਬੱਚੇ ਤੁਹਾਡੇ ਵੀ ਹੋਣਗੇ, ਬੱਚੇ ਤੁਹਾਡੇ ਵੀ ਹੋਣਗੇ, ਤੁਸੀਂ ਉਹਨਾਂ ਨੂੰ ਪਾਲ ਤਾਂ ਜ਼ਰੂਰ ਲਓਗੇ, ਪਰ ਉਹਨਾਂ ਨੂੰ ਇੱਕ ਮਾੜੀ ਸਿੱਖ ਦੇ ਕੇ ਤੁਸੀਂ ਉਹਨਾਂ ਨੂੰ ਪਾਲ ਰਹੇ ਹੋ। ਅੱਜ ਤੁਸੀਂ ਬਿਜ਼ਨਸ ਕਰ ਰਹੇ ਹੋ, ਕਾਤਲ ਡੋਰ ਦਾ ਬਿਜ਼ਨਸ ਕਰ ਰਹੇ ਹੋ, ਕੱਲ ਤੁਹਾਡੇ ਬੱਚਿਆਂ ਨੂੰ ਵੀ ਇਸ ਚੀਜ਼ ਨੂੰ ਦੇਖਦੇ ਹੋਏ ਕੀ ਸਿੱਖ ਮਿਲੇਗੀ ਕਿ ਇਸ ਚੀਜ਼ ਦੇ ਵਿੱਚ ਨੁਕਸਾਨ ਹੀ ਹੈ, ਕੋਈ ਫਾਇਦਾ ਨਹੀਂ ਹੈ। ਜੇ ਚੱਜ ਦੇ ਕੰਮ ਕਰਾਂਗੇ, ਬੱਚਿਆਂ ਨੂੰ ਚੱਜ ਦੀ ਸਿੱਖ ਮਿਲੇਗੀ, ਜੇ ਮਾੜੇ ਕੰਮ ਕਰਾਂਗੇ, ਮਾੜਿਆਂ ਦੇ ਨਤੀਜੇ ਮਾੜੇ ਹੀ ਹੁੰਦੇ ਆ। ਬਸ ਇੰਨੀ ਹੀ ਗੱਲ ਕਹਿੰਦੇ ਹੋਏ ਇਜਾਜ਼ਤ ਲੈਣਾ। ਜੈ ਸ਼੍ਰੀ ਰਾਮ।
ਬਿਲਕੁਲ, ਸੋ ਦੱਸ ਦਈਏ ਰੋਹਿਤ ਅਰੋੜਾ ਜੀ ਸਮਾਜ ਸੇਵੀ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਵੱਲੋਂ ਲੋਕਾਂ ਨੂੰ ਅਵੇਅਰ ਕੀਤਾ ਗਿਆ, ਲੋਕਾਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ China ਡੋਰ ਜਿਹੜੀ ਹੈ, ਕਾਤਲ ਡੋਰ ਜਿਹੜੀ ਹੈ, ਉਹਨੂੰ ਨਾ ਯੂਜ਼ ਕੀਤੀ ਜਾਵੇ, ਕਿਉਂਕਿ ਉਹ ਡੋਰ ਸਿਰਫ ਜਾਨ ਜੋਖਮ ਦਾ ਜਿਹੜਾ ਕਾਰਨ ਬਣਦਾ ਹੈ। ਦੇਖਣਾ ਇਹ ਹੋਵੇਗਾ, ਕਿਉਂਕਿ 13 14 ਤਰੀਕ ਨਜ਼ਦੀਕ ਹੀ ਆ ਗਈ, ਨਵਾਂ ਸਾਲ ਚੜ੍ਹਨ ਵਾਲਾ ਹੈ, ਸੋ ਦੇਖਣਾ ਇਹ ਹੋਵੇਗਾ ਕਿ ਲੋਕ ਕਿੱਦਾਂ ਸੁਧਰਦੇ ਨੇ, ਜਿਹੜੇ ਬੱਚੇ ਨੇ ਉਹ ਕਿੱਦਾਂ ਸੁਧਰਦੇ ਨੇ, ਕਿਉਂਕਿ ਨੌਜਵਾਨ ਯੂਥ ਜਿਹੜੇ ਅੱਜ ਦੀ ਹੈ, ਉਹਨਾਂ ਵੱਲੋਂ ਉਹਨਾਂ ਨੂੰ ਜਿੰਨਾ ਵੀ ਸੁਧਾਰ ਦੋ ਉਹ ਸਮਝਦੇ ਨਹੀਂ ਗੱਲ ਨੂੰ, ਪਰ ਸੁਧਰਨ ਦੀ ਜ਼ਰੂਰਤ ਹੈ, China ਡੋਰ ਨਾ ਖਰੀਦਣ ਦੀ ਜ਼ਰੂਰਤ ਹੈ, ਕਿਉਂਕਿ China ਡੋਰ ਜਿਹੜੀ ਹੈ ਜਾਨਲੇਵਾ ਡੋਰ ਹੈ, ਸੋ ਇਹਨੂੰ ਨਾ ਖਰੀਦੋ। ਨਵੀਂ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖਦੇ ਰਹੋ Ludhiana Live. ਮੈਂ ਕੈਮਰਾਮੈਨ ਸੰਜੇ ਸੇਤੀਆ ਨਾਲ, ਧੰਨਵਾਦ।